ਟਾਈਮ ਮੈਂ ਬੱਸ 'ਚ ਬੈਠਿਆ ਭਾਜੀ ਪਟਿਆਲੇ ਜਾਣ ਲਈ।
ਰੋਪੜ ਤੋਂ ਪਟਿਆਲੇ ਨੂੰ।
ਹਾਂਜੀ।
ਅੱਛਾ ਜੀ।
ਅੱਛਾ, ਉਹ ਲੋਕ ਸੇਵਕ ਵਾਲਿਆਂ ਦੀ ਬੱਸ ਹੁੰਦੀ ਸੀ, ਉਹ ਨਾ ਬੜੇ ਸ਼ੌਕੀਨ ਜੇ ਡਰਾਈਵਰ।
ਅੱਛਾ ਜੀ ਜੀ।
ਤਾਂ ਉਹ ਉਹਨੇ ਜਦੋਂ ਭੱਠਾ ਸਾਹਿਬ ਕ੍ਰੋਸ ਕੀਤਾ ਤਾਂ ਉਹਨੇ ਆਪਣਾ ਉਂਗਲ ਨਾਲ ਉਹ ਕੈਸਟ ਲਾਈ, ਕੈਸਟ ਮੇਰੀ ਲੱਗੀ।
ਜੀ। ਅੱਛਾ। ਅੱਛਾ।
ਭਾਜੀ ਮੈਨੂੰ ਬੱਸ 'ਚ ਬੈਠਣਾ ਔਖਾ ਹੋ ਗਿਆ।
ਅੱਛਾ ਜੀ।
ਮੈਂ ਕਿਹਾ ਲੈ ਵੀ ਵਾਹ ਬਈ ਵਾਹ, ਆਪਾਂ ਤਾਂ ਯਾਰ ਇਹ ਤਾਂ ਹਿੱਟ ਬਈ ਹਿੱਟ ਹੋ ਗਏ।
ਸਟਾਰ ਬਣ ਗਏ, ਹਿੱਟ ਹੋ ਗਏ।
ਬਾ ਫੇਰ ਕਿਹਨੇ ਜਾਣਾ ਸੀ ਜੀ ਕਿਤੇ। ਫਿਰ ਮੈਂ ਮਤਲਬ ਕਿ ਉਹ ਮੋਰਿੰਡੇ ਹੀ ਉਤਰ ਗਿਆ ਜੀ, ਜਿੱਥੇ ਤੱਕ ਮਤਲਬ ਉੱਥੇ ਤੱਕ ਟੇਪ ਵੀ ਤਕਰੀਬਨ ਪੂਰੀ ਹੋ ਗਈ ਸੀ, ਕਾਫੀ ਗਾਣੇ।
ਅੱਛਾ ਜੀ ਜੀ।
ਹਾਂਜੀ। ਫਿਰ ਉੱਥੇ ਜਾ ਕੇ ਸਿੱਧਾ ਹੀ ਉਹ ਫੜੀ ਜੀ ਲੱਗੀ ਹੋਈ ਸੀ ਇੱਕ ਟੇਪਾਂ ਵਾਲੀ, ਉਹਦੇ ਕੋਲ ਗਿਆ। ਉੱਥੇ ਮੇਰੀ ਫੋਟੋ ਹੈ ਨਹੀਂ ਸੀ, ਉਹਦੇ 'ਤੇ ਇੱਕ ਭੰਗੜੇ ਜਿਹੇ ਵਾਲੀ ਫੋਟੋ ਲੱਗੀ ਸੀ।
ਅੱਛਾ।
ਅਤੇ ਉਹ ਕਹਿੰਦਾ ਵੀ ਇਹ ਲੈ ਜਾਓ, ਵੀ ਬਹੁਤ ਬਹੁਤ ਟੇਪ ਬਹੁਤ ਵਿਕ ਰਹੀ ਹੈ।
ਅੱਛਾ।
ਅਤੇ ਮੈਂ ਚਲੋ ਉੱਥੇ ਤੇ ਕੈਸਟ ਖਰੀਦੀ।
ਉਦੋਂ ਹੋਣੀ ਵੀ ਸਤਾਰਾਂ ਅਠਾਰਾਂ ਰੁਪਏ ਦੀ ਕਿੰਨੇ ਦੀ?
ਹਾਂ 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 ਬ ਹਾਂ ਜੀ, ਮੇਰਾ ਖਿਆਲ ਹੈ ਪੰਦਰਾਂ ਕੁ ਰੁਪਈਏ ਦੀ।
ਅੱਛਾ। ਅੱਛਾ ਅੱਛਾ ਜੀ।
ਅਤੇ ਮੈਂ ਉੱਥੋਂ ਲਿੱਤੀ ਉਹ, ਅਤੇ ਮੈਂ ਬੜਾ ਖੁਸ਼। ਮੈਂ ਜੀ ਆ ਕੇ ਘਰੇ ਮੈਂ ਬੀਬੀ ਨੂੰ ਕਿਹਾ, ਬੀਬੀ ਮਦਰ ਨੂੰ ਬੀਬੀ ਕਹਿੰਦੇ, ਅਤੇ ਮੈਂ ਕਿਹਾ ਬੀਬੀ ਮੈਂ ਮਸ਼ਹੂਰ ਹੋ ਗਿਆ, ਯੇ ਹੋ ਗਿਆ, ਐਂ ਹੋ ਗਿਆ, ਵੀ ਮੈਨੂੰ ਤਾਂ ਹੁਣ ਮੈਨੂੰ ਸਕੂਟਰ ਚਾਹੀਦਾ।
ਹਾਂ, ਬੀਬੀ ਕਹਿੰਦੇ, ਹਾਂਜੀ ਜੀ। ਹੂੰ। ਅੱਛਾ, ਉਦੋਂ ਉਦੋਂ ਸਕੂਟਰ ਨਹੀਂ ਸੀ ਕੋਲ ਹੈਗਾ?
ਨਾ ਜੀ ਨਾ, ਵੀ ਮੈਨੂੰ ਸਕੂਟਰ ਲੈ ਕੇ ਦਿਓ।
ਅੱਛਾ।
ਉਹ ਕਹਿੰਦੀ ਹਾਂ, ਕਹਿੰਦੀ ਤੇਰੇ ਬਾਪੂ ਜੀ ਨੂੰ ਚਿੱਠੀ ਪਾਉਂਦੇ ਆ ਵੀ ਵੀ ਮੁੰਡੇ ਵਾਸਤੇ ਮਤਲਬ ਸਕੂਟਰ ਚਾਹੀਦਾ ਹੁਣ, ਹੈ ਨੀ।
ਅੱਛਾ ਜੀ। ਅੱਛਾ, ਫਾਦਰ ਸਾਹਿਬ ਕਿਤੇ ਬਾਹਰ ਸੀ?
ਹਾਂ ਹਾਂ, ਉਹ ਆਰਮੀ ਸੀ।
ਅੱਛਾ, ਆਰਮੀ, ਅੱਛਾ ਜੀ।
ਹਾਂਜੀ।